ਯਾਤਰੀਆਂ ਦੇ ਨਾਲ ਭਰੇ ਹਵਾਈ ਜਹਾਜ਼, ਜਿਸ ਦੇ ਪਹਿਲੇ ਹਵਾ ਦੇ ਵਿੱਚ ਗਾਇਬ ਹੋਣ ਦੀ ਖਬਰ ਆਉਂਦੀ ਹੈ, ਤਾਂ ਇਹ ਜਹਾਜ਼ ਹੁਣ ਕ੍ਰੈਸ਼ ਹੋ ਚੁੱਕਿਆ। ਤਾਂ ਤਸਵੀਰਾਂ ਸਾਹਮਣੇ ਆਈਆਂ। ਦਰਅਸਲ ਯਾਤਰੀਆਂ ਦੇ ਨਾਲ ਭਰਿਆ ਜਹਾਜ਼ ਹਵਾ ਦੇ ਵਿੱਚ ਉਡਾਨ ਭਰਦਾ ਹੈ ਤੇ ਲੈਂਡਿੰਗ ਤੋਂ ਕੁਝ ਹੀ ਸਮਾਂ ਪਹਿਲਾਂ ਅਚਾਨਕ ਹੀ ਇਸ ਦਾ A T C ਦੇ ਨਾਲ ਕੰਟਰੋਲ ਜਿਹੜਾ ਹੈ ਸੰਪਰਕ ਹੈ, ਯਾਨੀ ਕਿ ਟੁੱਟ ਜਾਂਦਾ ਹੈ ਤੇ ਸੰਪਰਕ ਟੁੱਟਣ ਤੋਂ ਬਾਅਦ ਇਹ ਜਹਾਜ਼ ਜਿਹੜਾ ਹੈ ਹਵਾ ਦੇ ਵਿੱਚ ਗਾਇਬ ਹੋ ਜਾਂਦਾ ਹੈ, ਜਿਸ ਦੀ ਕਿ ਖਬਰ ਫੈਲਦੀ ਹੈ ਤੇ ਹੜਕੰਪ ਮਚ ਜਾਂਦਾ ਹੈ। ਤਾਂ ਇਸ ਜਹਾਜ਼ ਦੇ ਨਾਲ ਮੁੜ ਤੋਂ ਸੰਪਰਕ ਸਾਧਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਾਫੀ ਸਮੇਂ ਤੱਕ ਜਦ ਜਹਾਜ਼ ਦੇ ਨਾਲ ਕੋਈ ਸੰਪਰਕ ਨਹੀਂ ਹੁੰਦਾ ਤਾਂ ਇਹ ਕਿਹਾ ਜਾਂਦਾ ਕਿ ਜਹਾਜ਼ ਹਵਾ ਦੇ ਵਿੱਚ ਅਚਾਨਕ ਗਾਇਬ ਹੋ ਗਿਆ, ਜਿਸ ਦਾ ਕੁਝ ਪਤਾ ਨਹੀਂ ਲੱਗ ਪਾ ਰਿਹਾ। ਤੇ ਹੁਣ ਇਸ ਜਹਾਜ਼ ਦੇ ਕ੍ਰੈਸ਼ ਹੋਣ ਦੀ ਖਬਰ ਸਾਹਮਣੇ ਆਈ ਹੈ ਤਾਂ ਪੰਜਾਹ ਯਾਤਰੀਆਂ ਦੇ ਨਾਲ ਭਰਿਆ ਇਹ ਜਹਾਜ਼, ਜਿਸ ਦੇ ਵਿੱਚ ਕਰੂ ਮੈਂਬਰ ਤੇ ਬੱਚੇ ਵੀ ਸ਼ਾਮਲ ਸਨ, ਇਹ ਜਹਾਜ਼ ਕ੍ਰੈਸ਼ ਹੋਇਆ ਹੈ। ਤਾਂ ਰੂਸ ਦਾ ਇਹ ਜਹਾਜ਼ ਚੀਨੀ ਸੀਮਾ ਦੇ ਵਿੱਚ ਕ੍ਰੈਸ਼ ਹੋਣ ਦੀ ਇਹ ਖਬਰ ਸਾਹਮਣੇ ਆਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਜਹਾਜ਼ ਦੇ ਵਿੱਚ ਸਵਾਰ ਸਾਰੇ ਹੀ ਯਾਤਰੀਆਂ ਦੀ ਜਾਨ ਚਲੀ ਗਈ ਹੈ। ਤਾਂ ਇੱਕ ਹੋਰ ਵੱਡਾ ਜਹਾਜ਼ ਹਾਦਸਾ ਵਾਪਰਿਆ, ਜਹਾਜ਼ ਦੇ ਵਿੱਚ ਸਵਾਰ ਸਾਰੇ ਹੀ ਯਾਤਰੀਆਂ ਦੀ ਜਾਨ ਚਲੀ ਗਈ ਹੈ।